ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਚਰਚਾ ਹੋਈ DIG Harcharan Bhullar ਕੋਲੋਂ ਮਹਿੰਗੀਆਂ ਘੜੀਆਂ ਦੀ, ਤੇ ਹੁਣ ਚਰਚਾ ਚੱਲਦੀ ਹੈ ਸਮਰਾਲਾ ਫਾਰਮ ਹਾਊਸ ਤੋਂ ਸ਼ਰਾਬ ਦੀਆਂ ਬੋਤਲਾਂ ਫੜੀਆਂ ਦੀ। ਤੇ ਇੱਕ ਸੱਬੇ ਮਰਾੜ ਦਾ ਜਿਹੜਾ ਗਾਣਾ ਆਇਆ ਨਵਾਂ, ਤੁਸੀਂ ਚੰਗੀ ਤਰ੍ਹਾਂ ਸੁਣਿਆ, ਮੈਂ ਵੀ ਸੁਣਿਆ। ਹੁੱਕ ਲਾਈਨ ਉਹਦੀ ਬਹੁਤ ਵਧੀਆ ਔਰ ਤਰੀਕੇ ਦੇ ਨਾਲ ਉਹ ਮੁੰਡਾ ਗੱਲ ਕਹਿੰਦਾ। ਉਹਦੇ ਵਿੱਚ ਇੱਕ ਅੰਤਰਾ ਉਹਨੇ ਗਾਇਆ, ਜਦੋਂ ਉਹ ਧਰਤੀ ਤੇ ਪੈਰ ਕਿਉਂ ਨਹੀਂ ਲੱਗਦੇ, ਔਰ ਨਾਲ ਹੀ ਕਿਹਾ ਚਾਂਦੀ ਦੀ ਡੱਬੀ ਦੇ ਵਿੱਚ ਕਾਲਾ ਕਾਲਾ ਕੀ ਵੇ, ਲਿਆਂਦੀ ਹੈ ਕੁਈਨ ਊਠਾਂ ਵਾਲੇ ਸ਼ਹਿਰ ਤੋਂ, ਇਦਾਂ ਦਾ ਕੁਛ ਉਹਨੇ ਗਾਇਆ। ਪਰ ਮੈਂ ਜਿਹੜੀ ਗੱਲ ਕਰਨੀ ਹੈ ਨਾ, ਹਰਚਰਨ ਸਿੰਘ ਭੁੱਲਰ ਦੇ ਕੋਲੋਂ ਇੱਕ ਡਾਇਰੀ ਫੜੀ ਗਈ ਹੈ, ਫੜੀ ਗਈ ਹੈ ਜਾਂ ਹਲੇ ਫੜਨੀ ਹੈ, ਇਹ CBI ਦੀ ਇੱਕ ਜਾਂਚ ਦਾ ਵਿਸ਼ਾ ਹੈਗਾ। ਹੁਣ ਉਹਨੇ ਕਿਹਾ ਕਿ ਸੱਬਿਆ ਕਿਉਂ ਲੱਗਦੇ ਨਾ ਧਰਤੀ ਤੇ ਪੈਰ ਵੇ, ਮਤਲਬ ਵੀ ਕੀ ਖਾਧਾ ਹੁੰਦਾ ਹੈ। ਤਾਂ ਉਹਨੇ ਕਿਹਾ ਕਿ ਜਿਹੜੀ ਮੈਂ ਕੁਈਨ ਲਿਆਂਦੀ ਹੈ ਨਾ, ਫੀਮ ਨੂੰ ਕਿਹਾ ਰਾਣੀ, ਵੀ ਉਹ ਊਠਾਂ ਵਾਲੇ ਸ਼ਹਿਰ ਤੋਂ ਲਿਆਂਦੀ ਹੈ, ਤੇ ਸਾਡੇ ਲੋਕ ਸਿੱਧਾ ਫੀਮ ਕਹਿੰਦੇ ਨੇ, ਉਹਨੇ ਥੋੜ੍ਹਾ ਜਿਹਾ ਢੰਗ ਨਾਲ ਕਹਿ ਤਾ। ਹੁਣ ਜਿਹੜੀ ਡਾਇਰੀ ਫੜੀ ਹੈ ਨਾ, ਉਹਦੇ ਵਿੱਚ ਕੀ ਹੈ? ਜਿਹੜੇ ਮੀਡੀਆ ਵਾਲੇ ਨੇ ਨਾ, ਇਹਨਾਂ ਕੋਲੇ ਬੇਤੁਕੀਆਂ ਗੱਲਾਂ, ਕੋਈ ਤੱਥ, ਕੋਈ ਸਬੂਤ ਇਦਾਂ ਦਾ ਨਹੀਂ ਹੁੰਦਾ ਵੀ ਜਿਹੜਾ ਉਹਨੂੰ ਮਾਨਯੋਗ ਅਦਾਲਤ ਦੇ ਵਿੱਚ ਇੱਕ ਦਸਤਾਵੇਜ਼ ਵੱਲੋਂ, ਇੱਕ ਐਵੀਡੈਂਸ ਵਜੋਂ ਉੱਥੇ ਉਹਦਾ ਪ੍ਰੂਫ ਕੀਤਾ ਜਾ ਸਕੇ। ਇਦਾਂ ਦਾ ਕੋਈ ਇਹਨਾਂ ਦੀ ਸਟੇਟਮੈਂਟ ਨਹੀਂ ਹੁੰਦੀ। ਡਾਇਰੀ, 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 ਬਸ ਰੌਲਾ ਪਾਈ ਜਾਣਾ। ਹੁਣ ਜਦੋਂ ਚਾਂਦੀ ਦੀ ਡੱਬੀ ਦੇ ਵਿੱਚ ਕਾਲਾ ਕਾਲਾ ਕੀ ਵੇ, ਉਹਦੇ ਵਿੱਚ ਫੀਮ ਹੈ ਜੀ, ਜਿਹਨੂੰ ਖਾ ਕੇ ਧਰਤੀ ਤੇ ਪੈਰ ਨਹੀਂ ਲੱਗਦੇ। ਤੇ ਬਹੁਤ ਵੱਡੇ ਵੱਡੇ ਲੀਡਰ ਦਿਹਾੜੀ 'ਚ ਤਿੰਨ ਡੰਗ ਘੱਟੋ ਘੱਟ ਖਾਂਦੇ ਨੇ, ਤੇ ਫਿਰ ਜੋ ਮੂੰਹ ਚੋਂ ਆਉਂਦਾ ਹੈ, ਬੋਲ ਦਿੰਦੇ ਆ। ਜਿਵੇਂ ਸੁੱਖਾ ਕਹਿੰਦਾ ਸੀ, ਚੱਕ 3000 ਕਰੋੜ, ਚੱਕ 50,000 ਕਰੋੜ, ਪਤਾ ਨਹੀਂ ਕੀ ਕੁਛ ਉਹਨੇ ਪੰਜਾਬ ਦੇ ਲੋਕਾਂ ਦੇ ਵਿੱਚ ਵੰਡ ਦਿੱਤਾ ਸੀ। ਪਰ ਵੰਡਿਆ ਕਦੋਂ? ਜਦੋਂ ਤੋਲਾ ਫੀਮ ਦਾ ਅੰਦਰ ਲੰਘਿਆ ਹੁੰਦਾ ਸੀ ਉਦੋਂ।
ਹੁਣ ਜਿਹੜੇ ਮੀਡੀਆ ਵਾਲੇ, ਇਹਨਾਂ ਨੂੰ ਇੱਕ ਬੇਨਤੀ ਵੀ ਹੈ ਵੀ ਕੋਈ ਇਦਾਂ ਦੀ ਗੱਲ ਕਰ ਲਿਆ ਕਰੋ ਜਿਹੜੀ ਤੁਹਾਡੀ ਕਹੀ ਹੋਈ ਗੱਲ ਨੂੰ ਮਾਨਯੋਗ ਅਦਾਲਤ ਵੀ ਥੋੜ੍ਹਾ ਬਹੁਤਾ ਯਕੀਨ ਕਰਕੇ ਮੰਨ ਲਵੇ, ਜਾਣ ਲਵੇ। ਹੁਣ ਡਾਇਰੀ ਦੇ ਵਿੱਚ ਕੀ ਹੈ ਜੀ? ਉਹਦੇ ਵਿੱਚ ਅੱਧੋਂ ਵੱਧ ਕਾਂਗਰਸ ਦੇ ਲੀਡਰ ਨੇ ਜਿਹੜੇ ਚਿੱਟੇ ਦਾ ਕੰਮ ਕਰਦੇ ਸੀ, ਜਿਹੜੇ ਕਰੋੜਾਂ ਰੁਪਈਆ ਮਹੀਨਾ ਦਿੰਦੇ ਸੀ। ਅੱਧੋਂ ਵੱਧ ਨੀਲੀਆਂ ਪੱਗਾਂ ਵਾਲੇ ਲੀਡਰ ਨੇ ਤੇ ਅੱਧੋਂ ਵੱਧ ਉਹਦੇ ਵਿੱਚ IPS officer ਨੇ, DC ਹੋਣਗੇ, ਹੋਰ ਬਹੁਤ ਹੋਣਗੇ। ਹੁਣ ਲਿਸਟ ਸਾਰੀ ਹੈ ਉਹਦੇ ਵਿੱਚ, ਤੇ ਉਹਦੇ ਵਿੱਚ ਇੱਕ ਹਿਸਾਬ ਕਿਤਾਬ ਵੀ ਹੈ ਵੀ ਕਿੰਨੇ ਕਰੋੜ ਕਿੱਥੋਂ ਲਿਆ, ਕਿੰਨੇ ਕਰੋੜ ਕਿਹਨੂੰ ਦਿੱਤਾ, ਇਹ ਵੀ ਸਭ ਕੁਝ ਹੋਣਾ ਹੀ ਹੈ। ਅੱਛਾ, ਮੈਨੂੰ ਇਹ ਨਹੀਂ ਮਤਲਬ ਹੈਗਾ ਵੀ ਅਕਾਲੀਆਂ ਦਾ ਕਿਹੜਾ ਲੀਡਰ ਹੈ, ਕਾਂਗਰਸੀਆਂ ਦਾ ਕਿਹੜਾ, ਝਾੜੂ ਵਾਲਿਆਂ ਦਾ ਕਿਹੜਾ, ਇਹਦੇ ਨਾਲ ਕੋਈ ਮਤਲਬ ਨਹੀਂ। ਮਤਲਬ ਇਹ ਹੈ ਵੀ ਜਿਹੜਾ ਬੰਦਾ ਬਹੁਤ ਵੱਡੇ ਰੈਂਕ ਦਾ ਪੁਲਿਸ ਅਫਸਰ ਹੋਵੇ, ਕਿ ਉਹਦੀ ਕੋਈ ਆਪਣੀ ਜ਼ਿੰਮੇਵਾਰੀ ਹੁੰਦੀ ਹੈ ਕਿ ਨਹੀਂ? ਜਦੋਂ ਤੁਸੀਂ ਦਸਤਾਰ ਦੀ ਗੱਲ ਕਰਦੇ ਹੋ ਨਾ, ਇਹ ਦਸਤਾਰ ਵਾਲੇ ਪੁਲਿਸ ਅਫਸਰ ਨੂੰ ਇੱਕ ਰਾਸ਼ਟਰਪਤੀ ਵੱਲੋਂ ਅਵਾਰਡ ਵੀ ਮਿਲਿਆ, ਯਾਨੀ ਕਿ DIG Harcharan Singh Bhullar ਨੂੰ ਚੰਗੀ ਤਰ੍ਹਾਂ ਪਤਾ ਲੋਕਾਂ ਨੂੰ ਵੀ ਰਾਸ਼ਟਰਪਤੀ ਵੱਲੋਂ ਅਵਾਰਡ ਵੀ ਮਿਲਿਆ ਹੋਇਆ। ਹੁਣ ਜਦੋਂ ਤੁਸੀਂ ਪੱਗ ਦੀ ਗੱਲ ਕਰਦੇ ਹੋ, ਕਿ ਉਦੋਂ ਸਿਰ ਤੇ ਬੰਨ੍ਹੀ ਹੋਈ ਪੱਗ ਤੁਹਾਨੂੰ ਸਮਝਾਊਗੀ ਵੀ ਇਦਾਂ ਦੇ ਕਾਲੇ ਕਾਰਨਾਮੇ, ਇਦਾਂ ਦੀਆਂ ਕਰਤੂਤਾਂ ਨਾ ਕਰੋ? ਪੱਗ ਦੀ ਲਾਜ, ਪੱਗ ਦੀ ਸ਼ਰਮ ਤਾਂ ਤੁਹਾਨੂੰ ਹੋਣੀ ਚਾਹੀਦੀ ਹੈ ਨਾ ਵੀ ਮੇਰੇ ਸਿਰ ਤੇ ਦਸਤਾਰ ਹੈ, ਮੈਂ ਇਹੋ ਜਿਹਾ ਕੋਈ ਕੰਮ ਨਾ ਕਰਾਂ, ਇਹੋ ਜਿਹੇ ਕਰਮ ਨਾ ਕਰਾਂ ਜਿਹਦੇ ਨਾਲ ਦਸਤਾਰ ਦੀ ਵੀ ਇਨਸਲਟ ਹੋਣੀ ਹੈ ਤੇ ਕਰਨ ਵਾਲੇ ਦੇ ਵੀ ਛਿੱਤਰ ਪੈਣਗੇ। ਇਹ ਤਾਂ ਉਸ ਬੰਦੇ ਨੂੰ ਖਿਆਲ ਚਾਹੀਦਾ ਨਾ। ਮੈਂ ਬੇਨਤੀ ਕਰ ਦਿੰਦਾ ਜੀ, ਸਾਨੂੰ ਇਹਦੇ ਨਾਲ ਕੋਈ ਮਤਲਬ ਨਹੀਂ ਵੀ ਉਹ ਡਾਇਰੀ ਦੇ ਵਿੱਚ ਕਿਹੜੇ ਲੀਡਰ ਦਾ ਨਾਂ ਹੈ, ਕਿਹੜੇ ਅਫਸਰ ਦਾ ਨਾਂ ਹੈ, ਪਰ ਜਿਨ੍ਹਾਂ ਜਿਨ੍ਹਾਂ ਸਰਕਾਰਾਂ ਦੇ ਵਿੱਚ DIG Harcharan Singh Bhullar ਰਹੇ ਨੇ, ਕੰਮ ਕਰਦੇ ਰਹੇ ਨੇ, ਤੇ ਇਹ ਜ਼ਰੂਰੀ ਹੈ ਵੀ ਉਹਨਾਂ ਲੀਡਰਾਂ ਦੇ ਨਾਲ ਤਾਰਾਂ ਜੁੜਦੀਆਂ ਨੇ, ਵੱਡੇ ਵੱਡੇ ਅਫਸਰਾਂ ਦੇ ਨਾਲ ਤਾਰਾਂ ਜੁੜਦੀਆਂ ਨੇ ਜਿਨ੍ਹਾਂ ਦੇ ਕੋਲੋਂ ਕਰੋੜਾਂ ਰੁਪਈਆ ਲਿਆ ਗਿਆ ਚਿੱਟਾ ਵੇਚਣ ਵਾਸਤੇ, ਫੀਮ ਵੇਚਣ ਵਾਸਤੇ, ਭੁੱਕੀ ਵੇਚਣ ਵਾਸਤੇ। ਇਹ 'ਚ ਕੋਈ ਦੋ ਰਾਵਾਂ ਤਾਂ ਹੈ ਨਹੀਂ। ਪਰ ਇੱਕ ਵੀ ਲੀਡਰ ਜਿਹਨੇ ਉਹਦੇ ਖਿਲਾਫ ਬਿਆਨ ਦਿੱਤਾ ਹੋਵੇ ਤਾਂ ਤੁਸੀਂ ਨਾਂ ਲੈ ਕੇ ਦੱਸ ਦਿਓ ਮੈਨੂੰ। ਮਾੜਾ ਜਿਹਾ ਖਹਿਰਾ ਬੋਲਿਆ, ਉਹ ਕਿਉਂ ਬੋਲਿਆ? ਕਿਉਂਕਿ ਉਹ ਵਿਚਾਰੇ ਮੰਤਰੀ ਤਾਂ ਬਣੇ ਨਹੀਂ ਆਪਣੀ ਜ਼ਿੰਦਗੀ ਵਿੱਚ, ਐਮਐਲਏ ਰਹੇ ਨੇ ਤੇ ਐਮਐਲਏ ਨੂੰ ਪੁੱਛਦਾ ਕੋਈ ਨਹੀਂ। ਹੁਣ ਜੇ ਡੀਆਈਜੀ ਦੀ ਘੱਟੋ ਘੱਟ ਜਾਂ ਐਸਐਸਪੀ ਦੀ ਘੱਟੋ ਘੱਟ ਨੇੜਤਾ ਹੋਊਗੀ ਤਾਂ ਉਹ ਕਿਸੇ ਮੰਤਰੀ ਦੇ ਨਾਲ ਹੋਊਗੀ। ਐਮਐਲਏ ਤਾਂ ਜ਼ਿਲ੍ਹੇ ਦੇ ਵਿੱਚ, ਕਈ ਜ਼ਿਲ੍ਹਿਆਂ ਵਿੱਚ 3 ਨੇ, ਕਈਆਂ ਵਿੱਚ 4 ਨੇ, ਕਈਆਂ ਵਿੱਚ 8-9 ਨੇ। ਐਮਐਲਏ ਥੋੜ੍ਹੀ ਸੁਣਨੀ ਐਸਐਸਪੀ ਨੇ ਜਾਂ ਆਈਜੀ ਨੇ ਜਾਂ ਡੀਆਈਜੀ ਨੇ, ਉਹ ਤਾਂ ਮੰਤਰੀਆਂ ਦੀ ਸੁਣੂ। ਤੇ ਖਹਿਰੇ ਨੂੰ ਹਿੱਸਾ ਪੱਤੀ ਮਿਲਿਆ ਨਹੀਂ ਹੋਣਾ ਤੇ ਉਹ ਤਾਂ ਬੋਲ ਗਏ। ਜੇ ਕਿਤੇ ਮੰਤਰੀ ਹੁੰਦੇ ਖਹਿਰਾ ਸਾਹਿਬ, ਫਿਰ ਹਿੱਸਾ ਪੱਤੀ ਮਿਲਿਆ ਹੋਣਾ ਸੀ, ਫਿਰ ਕਿਉਂ ਬੋਲਣਾ ਸੀ ਉਹਨਾਂ ਨੇ ਵੀ? ਮਤਲਬ ਕੋਈ ਵੀ ਲੀਡਰ ਪੁਰਾਣੀਆਂ ਸਰਕਾਰਾਂ ਵਿੱਚੋਂ ਨਹੀਂ ਬੋਲਿਆ। ਹੁਣ ਇਹ ਵੀਡੀਓ ਸੁਣ ਕੇ ਕਹਿਣਗੇ ਵੀ ਮੌਜੂਦਾ ਸਰਕਾਰ ਵਿੱਚੋਂ ਕੌਣ ਬੋਲਿਆ? ਮੌਜੂਦਾ ਸਰਕਾਰ ਨੂੰ ਬੋਲਣ ਦੀ ਲੋੜ ਹੀ ਨਹੀਂ। ਜੇ ਉਹਨਾਂ ਨੇ ਆਪਣੇ ਡੀਆਈਜੀ ਨੂੰ ਬਚਾਉਣਾ ਹੁੰਦਾ ਤਾਂ ਕੀ ਮੌਜੂਦਾ ਸਰਕਾਰ ਦੀ ਇੰਟੈਲੀਜੈਂਸ ਕੰਮ ਨਹੀਂ ਕਰਦੀ? ਕੱਲੇ ਕੱਲੇ ਦਾ ਪਤਾ ਹੁੰਦਾ ਵੀ ਕਿੱਥੇ ਰੇਡ ਕਿਹੜੀ ਏਜੰਸੀ ਨੇ ਕਿਹੜੇ ਆਫੀਸਰ ਦੇ ਘਰ, ਕਿਹੜੇ ਮੰਤਰੀ ਦੇ ਘਰ ਮਾਰਨੀ ਹੈ, ਚੰਗੀ ਤਰ੍ਹਾਂ ਪਤਾ ਹੁੰਦਾ। ਉਹ ਬਚਾ ਲੈਂਦੇ, ਨਹੀਂ ਬਚਾਇਆ ਅਗਲਿਆਂ ਨੇ। ਕਿਉਂ ਬਚਾਉਣ? ਬਚਾਉਣਾ ਚਾਹੀਦਾ ਵੀ ਨਹੀਂ। ਜਿਹੜਾ ਟੰਗਿਆ ਗਿਆ ਉਹ ਟੰਗਿਆ ਗਿਆ। ਇਹ ਤਾਂ ਜਿਹੜਾ ਬੰਦਾ ਐਡੀ ਵੱਡੀ ਕੁਰਸੀ ਤੇ ਬੈਠਾ ਹੈ, ਜਿਹਦੇ ਕੋਲ ਐਡਾ ਵੱਡਾ ਅਹੁਦਾ ਹੈ, ਇਹ ਤਾਂ ਉਹਨੇ ਸੋਚਣਾ ਵੀ ਮੈਂ ਕੀ ਕਰ ਰਿਹਾ, ਇਹਦਾ ਖਮਿਆਜਾ ਕਿਹਨੂੰ ਭੁਗਤਣਾ ਪਊ। ਹੁਣ ਜੇਲ੍ਹ ਵਿੱਚ ਭਗਵੰਤ ਮਾਨ ਥੋੜ੍ਹੀ ਹੈ, ਜੇਲ੍ਹ ਵਿੱਚ ਤਾਂ ਡੀਆਈਜੀ ਸਾਹਿਬ ਨੇ। ਹੁਣ ਮੁਲਾਕਾਤਾਂ ਕੌਣ ਕਰਨ ਜਾਊਗਾ? ਅਕਾਲੀ ਜਾਣਗੇ ਜਾਂ ਕਾਂਗਰਸੀ ਜਾਣਗੇ? ਹੁਣ ਜਿਹੜੀ ਡਾਇਰੀ ਹੈ ਨਾ, ਮੈਂ ਉਹਦੀ ਗੱਲ ਕਰ ਰਿਹਾ, ਉਹਦੇ ਵਿੱਚ ਬਹੁਤ ਕੁਝ ਬੋਲੂਗਾ, ਬਹੁਤ ਕੁਝ ਬੋਲੂਗਾ ਉਹਦੇ ਵਿੱਚ। ਆਹ ਨੀਲੀ ਪੱਗ ਵਾਲਾ ਕੌਣ ਹੈ ਜੀ? ਇਹ ਅਕਾਲੀਆਂ ਦਾ ਮੰਤਰੀ ਹੈ, ਇਹਦੇ ਘਰੋਂ ਬੈਗ ਜਾਂਦੇ ਸੀ, ਆਉਂਦੇ ਸੀ, ਉਹ ਲਿਖਿਆ ਹੋਇਆ ਸਾਰਾ ਕੁਝ। ਆਹ ਮੰਤਰੀ ਕਿਹਦਾ ਜੀ? ਇਹ ਕਾਂਗਰਸੀਆਂ ਦਾ। ਉਹਦੇ ਘਰੋਂ ਵੀ ਇਦਾਂ ਹੀ ਬੈਗ ਜਾਂਦੇ ਆਉਂਦੇ ਸੀ। ਤਾਂ ਨਹੀਂ ਕੋਈ ਲੀਡਰ ਬੋਲਿਆ ਵੀ ਡੀਆਈਜੀ ਹਰਚੰਦ ਸਿੰਘ ਭੁੱਲਰ ਦੇ ਘਰੋਂ ਇੰਨੇ ਕਰੋੜ ਕਿਉਂ ਫੜਿਆ ਗਿਆ, ਇੰਨੀਆਂ ਮਹਿੰਗੀਆਂ ਘੜੀਆਂ ਕਿਉਂ ਫੜੀਆਂ ਗਈਆਂ, ਸਮਰਾਲਾ ਫਾਰਮ ਹਾਊਸ ਤੋਂ ਮਹਿੰਗੀ ਸ਼ਰਾਬ ਦੀਆਂ ਬੋਤਲਾਂ ਕਿਉਂ ਫੜੀਆਂ ਗਈਆਂ, ਕੋਈ ਨਹੀਂ ਬੋਲਿਆ। ਅੱਛਾ ਲੈ, ਹੁਣ ਗੱਲ ਹੋਰ ਚੇਤੇ ਆ ਗਈ, ਗੱਲ ਆਉਣੀ ਹੈ ਚੇਤੇ। ਹੁਣ ਜਿਹੜਾ ਫਾਰਮ ਹਾਊਸ ਹੈ ਨਾ ਸਮਰਾਲੇ ਵਾਲਾ, ਉੱਥੇ ਨੀਲੀਆਂ ਪੱਗਾਂ ਵਾਲੇ ਗਲਾਸੀ ਖੜਕਾਉਂਦੇ ਰਹੇ ਆ ਜੀ, ਤੇ ਕਾਂਗਰਸੀ ਵੀ ਖੜਕਾਉਂਦੇ ਰਹੇ। ਕਿਉਂ ਬੋਲਣ ਅਗਲੇ? ਜੇ ਕਈ ਵਾਰੀ ਬੰਦਾ ਫਾਰਮ ਹਾਊਸ ਦੇ ਕੈਮਰੇ ਦੀ ਪਕੜ ਵਿੱਚ ਆ ਗਿਆ, ਫਿਰ ਬਣੂ ਕੀ? ਜੇ ਸਫਾਈ ਦੇਤੀ ਵੀ ਡੀਆਈਜੀ ਹਰਚਰਨ ਸਿੰਘ ਭੁੱਲਰ ਤਾਂ ਭਲੇ ਮਾਣਸ ਨੇ, ਇਦਾਂ ਦੇ ਬੰਦੇ ਹੈ ਨਹੀਂ, ਅਗਲਿਆਂ ਨੇ ਵੀਡੀਓ ਕੱਢ ਕੇ ਭੇਜ ਦੇਣੀ ਆ WhatsApp ਤੇ ਵੀ ਆਹ ਦੇਖੋ ਜੀ, ਇਹ ਅਕਾਲੀਆਂ ਦਾ ਮੰਤਰੀ ਹੈ। ਤੇ ਇਹ ਅੱਛਾ ਲੈ, ਇੱਕ ਹੋਰ ਗੱਲ ਚੇਤੇ ਆ ਗਈ। ਜਿਹੜੇ ਸੀਬੀਆਈ ਦੇ ਵਕੀਲ ਸਾਹਿਬ ਨੇ ਨਾ, ਉਹ ਕਹਿੰਦੇ ਜੇ 2 ਕੁ ਦਿਨ ਪਹਿਲਾਂ ਰੇਡ ਵੱਜ ਜਾਂਦੀ ਨਾ, ਤਾਂ ਕਹਿੰਦੇ ਡੀਆਈਜੀ ਸਾਹਿਬ ਨੂੰ ਕਿਸੇ ਹੋਟਲ ਵਿੱਚੋਂ ਫੜਨਾ ਸੀ। ਹੋਟਲ ਵਿੱਚੋਂ ਕਿਉਂ ਫੜਨਾ ਸੀ, ਇਹ ਗੱਲ ਕਰਨ ਦੀ ਲੋੜ ਨਹੀਂ। ਅੱਛਾ, ਸੁੱਚਾ ਸਿੰਘ ਲੰਗਾਹ ਮੰਤਰੀ ਰਹੇ ਨੇ, ਉਹਨਾਂ ਦਾ ਜ਼ਿਕਰ ਕਰ ਦਿੰਦਾ ਵੀ ਹੋਟਲਾਂ ਵਿੱਚ ਕਿਉਂ ਫੜਨਾ ਸੀ, ਕੀ ਕਰਦੇ ਸੀ, ਇਹ ਜ਼ਿਕਰ ਤੋਂ ਤੁਸੀਂ ਸਮਝ ਜਾਣਾ ਸਾਰਾ, ਯਾਨੀ ਕਿ ਆਹ ਕਰਤੂਤਾਂ ਸੀ। ਅੱਛਾ ਜੀ, ਮੈਂ ਬੇਨਤੀ ਕਰ ਦਿੰਦਾ, ਮੈਂ ਡੀਆਈਜੀ ਸਾਹਿਬ ਨੂੰ ਨਹੀਂ ਕੁਝ ਕਹਿ ਰਿਹਾ, ਕਦੇ ਵੀ ਨਹੀਂ, ਉਹਨਾਂ ਦਾ ਕਸੂਰ ਕੋਈ ਨਹੀਂ। ਇਹ ਸੁਣ ਕੇ ਵੀ ਮਿਰਚਾਂ ਲੱਗਣਗੀਆਂ, ਚਲੂਣੇ ਲੜਨਗੇ ਕਈਆਂ ਨੂੰ। ਇਹ ਜ਼ਿੰਮੇਵਾਰੀ ਕਿਹਦੀ ਸੀ? ਜਿਹੜੇ ਮੌਕੇ ਦੇ ਮੰਤਰੀ, ਐਮਐਲਏ, ਜਿਹੜੀ ਮੌਕੇ ਦੀ ਸਰਕਾਰ ਸੀ, ਇਹ ਜ਼ਿੰਮੇਵਾਰੀ ਉਹਨਾਂ ਦੀ ਸੀ ਵੀ ਤੁਸੀਂ ਉਸ ਵਕਤ ਇਹ ਖੁੱਲ੍ਹ ਕਿਉਂ ਦਿੱਤੀ, ਇਹ ਜ਼ਿੰਮੇਵਾਰੀ ਉਹਨਾਂ ਦੀ ਸੀ। ਸਵਾਲ ਹੀ ਪੈਦਾ ਨਹੀਂ ਹੁੰਦਾ ਵੀ ਕੋਈ ਐਸਐਸਪੀ, ਕੋਈ ਡੀਆਈਜੀ, ਕੋਈ ਆਈਜੀ, ਕੋਈ ਡੀਸੀ ਚੂੰ ਵੀ ਕਰ ਜੇ। ਸਮਝਦੇ ਨਾ ਇਸ ਗੱਲ ਨੂੰ? ਜੇ ਐਮਐਲਏ ਦਾ ਡੰਡਾ ਕੰਮ ਕਰਦਾ ਹੋਵੇ, ਸਵਾਲ ਹੀ ਪੈਦਾ ਨਹੀਂ ਹੁੰਦਾ। ਗਲਤੀ ਤਾਂ ਅਕਾਲੀਆਂ ਤੇ ਕਾਂਗਰਸੀਆਂ ਦੀ ਹੈ, ਕੋਈ ਝਾੜੂ ਵਾਲਿਆਂ ਦੀ ਵੀ ਹੋਊਗੀ। ਦੋ ਧੋਤਾ ਕੋਈ ਨਹੀਂ ਇੱਥੇ, ਝਾੜੂ ਵਾਲੇ ਮੰਤਰੀ ਵੀ ਕੁਝ ਹੋ ਸਕਦੇ ਆ ਵਿੱਚ, ਕੋਈ ਸ਼ੱਕ ਨਹੀਂ, ਕੋਈ ਡਾਊਟ ਨਹੀਂ। ਪਰ ਜਿਹੜੇ ਵੱਡੇ ਕਾਰਨਾਮੇ ਹੋਏ ਨਾ, ਕਾਲੇ ਕਾਰਨਾਮੇ, ਉਹ ਭਗਵੰਤ ਮਾਨ ਦੀ ਸਰਕਾਰ ਤੋਂ ਪਹਿਲਾਂ ਹੋਏ ਨੇ ਜੀ, ਅਕਾਲੀਆਂ ਦੀ ਸਰਕਾਰ ਦੇ ਵਿੱਚ ਤੇ ਕਾਂਗਰਸੀਆਂ ਦੀ ਸਰਕਾਰ ਦੇ ਵਿੱਚ। ਇਹ ਸੱਚਾਈ ਹੈ। ਚਲੋ, ਮੈਂ ਤਾਂ ਤਿੰਨ ਜ਼ਿਕਰ ਕੀਤੇ ਆ ਜੀ।
ਤੇ ਚੌਥਾ ਜ਼ਿਕਰ ਕੀਤਾ ਮੀਡੀਏ ਦਾ, ਵੀ ਗੱਲਬਾਤ ਇਸ ਤਰੀਕੇ ਨਾਲ ਕਰਿਆ ਕਰੋ, ਤੁਹਾਡੀ ਕਹੀ ਹੋਈ ਗੱਲ ਨੂੰ ਮਾਨਯੋਗ ਅਦਾਲਤ ਦੇ ਵਿੱਚ ਇੱਕ ਸਬੂਤ ਵੱਲੋਂ, ਯਾਨੀ ਕਿ ਸਬੂਤ ਵਜੋਂ ਮੰਨਿਆ ਜਾਵੇ। ਜਿਹੜੀਆਂ ਤਿੰਨ ਗੱਲਾਂ ਕਹੀਆਂ ਨੇ, ਉਹ ਇੱਕ ਤਾਂ ਮਹਿੰਗੀਆਂ ਘੜੀਆਂ ਦੀ ਗੱਲ ਕਹੀ ਵੀ ਚਰਚਾ ਕਿਉਂ ਹੋ ਰਹੀ ਹੈ। ਇੱਕ ਬਜ਼ੁਰਗ ਦੀ ਅੱਜ ਵੀਡੀਓ ਸੁਣੀ ਸੀ, ਉਹ ਕਹਿੰਦਾ ਇੱਕ ਬੰਦਾ ਦੋ ਘੜੀਆਂ ਰੱਖ ਲਵੇ, ਪਰ ਇੱਕ ਕੋਲੇ 35 35, 40 40 ਘੜੀਆਂ, ਉਹ ਵੀ ਲੱਖਾਂ ਕਰੋੜਾਂ 'ਚ। ਇਹ ਕਿੱਧਰ ਨੂੰ ਜਾ ਰਹੀ ਹੈ ਗੱਲ? ਤੇ ਦੂਜੀ ਗੱਲ ਮੈਂ ਕਹੀ ਸੀ ਵੀ ਜਿਹੜੀਆਂ ਸਮਰਾਲਾ ਫਾਰਮ ਹਾਊਸ ਤੋਂ ਮਹਿੰਗੀਆਂ ਸ਼ਰਾਬ ਦੀਆਂ ਬੋਤਲਾਂ ਫੜੀਆਂ ਗਈਆਂ, ਹਾਲਾਂਕਿ ਐਕਸਾਈਜ਼ ਐਕਟ ਦੇ ਅਧੀਨ ਪਰਚਾ ਹੋ ਗਿਆ, ਉਹ ਸੀਬੀਆਈ ਜਾਂਚ ਕਰ ਰਹੀ ਹੈ ਵੀ ਉਹ ਜਿਹੜੀਆਂ ਮਹਿੰਗੀਆਂ ਸ਼ਰਾਬ ਦੀਆਂ ਬੋਤਲਾਂ ਨੇ, ਮਹਿੰਗੇ ਬ੍ਰਾਂਡ ਨੇ, ਉਹ ਕਿੱਦਾਂ ਆਏ, ਵੀ ਉਹ ਸ਼ਰਾਬ ਦੀਆਂ ਕੰਪਨੀਆਂ ਵੱਲੋਂ ਵੀ ਬੈਗ ਭਰ ਭਰ ਕੇ ਆਉਂਦੇ ਸੀ, ਵੀ ਉਹ ਬੈਗ ਫਾਰਮ ਹਾਊਸ ਤੇ ਆ ਕੇ ਕਿਹੜੇ ਮੰਤਰੀ ਦੇ ਘਰ ਜਾਂਦੇ ਸੀ। ਇਹ ਸਾਰਾ ਕੁਝ ਜਿਹੜੀ ਡਾਇਰੀ ਹੈ ਜਿਹਦੀ ਚਰਚਾ ਹੋ ਰਹੀ ਹੈ, ਉਹਦੇ ਵਿੱਚੋਂ ਨਿਕਲੂ। ਆਹ ਡਾਇਰੀ ਮੇਰੇ ਸਾਹਮਣੇ ਪਈ ਹੈ ਜੀ, ਇਹ ਜਦੋਂ ਮਰਜ਼ੀ ਦੇਖ ਸਕਦੇ ਹੋ ਤੁਸੀਂ, ਇਹ ਇੱਥੇ ਹੀ ਪਈ ਰਹਿੰਦੀ ਹੈ। ਇਹਦੇ ਸਬੂਤ ਵੀ ਨੇ ਸਾਡੇ ਕੋਲੇ, ਇਦਾਂ ਹੀ ਪਈ ਰਹੂ। ਇਹਦੇ ਵਿੱਚ ਮੈਂ ਕੀ ਲਿਖਿਆ ਵੀ ਚਿੱਟਾ ਕੌਣ ਵੇਚਦਾ ਸੀ, ਹਰਾਮਖੋਰ ਕੌਣ ਸੀ, ਇਹੀ ਲਿਖਿਆ ਮੈਂ ਇਹਦੇ ਵਿੱਚ, ਹੋਰ ਕੁਝ ਨਹੀਂ ਲਿਖਿਆ। ਜਾਂ ਬਹੁਤੇ ਨੰਬਰ ਲਿਖੇ ਹੋਏ ਨੇ, ਜਿਹੜੇ ਮੈਨੂੰ ਫੋਨ ਆਉਂਦੇ ਨੇ, ਧਮਕੀਆਂ ਆਉਂਦੀਆਂ ਨੇ, ਉਹੀ ਲਿਖਿਆ। ਯਾਨੀ ਕਿ ਡਾਇਰੀ ਵੀ ਕਾਲੀ ਹੈ ਤੇ ਉਹਦੇ ਵਿੱਚ ਕਾਲੇ ਕਾਰਨਾਮੇ ਵੀ ਹੈ। ਫੀਮ ਖਾ ਕੇ ਧਰਤੀ ਤੇ ਪੈਰ ਨਹੀਂ ਲੱਗਦੇ। ਜਦੋਂ ਡਾਇਰੀ ਵਾਲੇ ਕਾਰਨਾਮੇ ਪੜ੍ਹੇ ਗਏ, ਫਿਰ ਰਾਤਾਂ ਨੂੰ ਨੀਂਦ ਨਹੀਂ ਆਉਣੀ। ਨੀਂਦ ਕਿਹਨਾਂ ਨੂੰ ਨਹੀਂ ਆਉਣੀ? ਕੁਝ ਕੁ ਅਕਾਲੀਆਂ ਨੂੰ, ਕੁਝ ਕੁ ਕਾਂਗਰਸੀਆਂ ਨੂੰ, ਹੋ ਸਕਦਾ ਦੋ ਚਾਰ ਝਾੜੂ ਵਾਲੇ ਵੀ ਹੋਣ। ਬਖਸ਼ਦੇ ਨਹੀਂ ਆਪਾਂ ਕਿਸੇ ਨੂੰ, ਅਸੀਂ ਪੰਜਾਬ ਦੀ ਗੱਲ ਕਰਨੀ ਹੈ। ਜਿਹੜਾ ਵੀ ਅਫਸਰ, ਜਿਹੜਾ ਵੀ ਲੀਡਰ ਪੰਜਾਬ ਦਾ ਬੇੜਾ ਗਰਕ ਕਰਨ ਵਾਸਤੇ ਇਹ ਕਰਤੂਤਾਂ ਕਰਦਾ ਹੈ, ਉਹਨੂੰ ਕਿਉਂ ਬਖਸ਼ੀਏ ਜੀ ਅਸੀਂ? ਤੇਲ ਦੇ ਕੇ ਛੱਡਾਂਗੇ। ਪਰ ਮੀਡੀਆ ਨੂੰ ਬੇਨਤੀ ਹੈ ਵੀ ਥੋੜ੍ਹਾ ਜਿਹਾ ਤਕੜੇ ਹੋ ਕੇ ਐ ਚੰਗੀ ਤਰ੍ਹਾਂ ਗੜ ਕੇ ਬੋਲੋ। ਤੁਹਾਡੀ ਕਹੀ ਹੋਈ ਗੱਲ ਦਾ ਜਿਹੜਾ ਸਬੂਤ ਹੈ ਨਾ, ਉਹ ਅਦਾਲਤ ਮੰਨ ਲਵੇ। ਐਵੇਂ ਰੋਲਕ ਝੋਲਾ ਪਾ ਕੇ ਫਾਇਦਾ ਕੋਈ ਨਹੀਂ। ਸਸਪੈਂਡ ਕੀਤਾ ਹੋਇਆ ਹੈ ਡੀਆਈਜੀ ਹਰਚਰਨ ਸਿੰਘ ਭੁੱਲਰ ਨੂੰ, ਤੇ ਜੇ ਕਿਤੇ ਜ਼ਮਾਨਤ ਹੋ ਗਈ ਤਾਂ ਬਹਾਲ ਵੀ ਕਰ ਲੈਣਗੇ। ਜਦੋਂ ਬਹਾਲ ਹੋ ਗਏ, ਫਿਰ ਹੋ ਸਕਦਾ ਡੰਡਾ ਕਿੱਧਰ ਨੂੰ ਚਲਾਉਣਗੇ, ਪਰ ਮੁਸ਼ਕਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।